ਪਹਾੜਾਂ ਵੱਲ ਨੂੰ ਜਾਣ ਵਾਲੇ ਧਿਆਨ ਨਾਲ ਸੁਣੋ, ਹਿਮਾਚਲ ਸਰਕਾਰ ਨੇ ਜਾਰੀ ਕਰਤੇ ਸਖਤ ਹੁਕਮ। ਜੇ ਹੁਣ ਲੈ ਕੇ ਗਏ ਇਸ ਤੋਂ ਬਾਅਦ ਕੈਸ਼ ਜਾਂ ਦਾਰੂ ਤਾਂ ਤੁਹਾਡੀ ਖੈਰ ਨਹੀਂ। ਹਿਮਾਚਲ ਜਾਂ ਫਿਰ ਪਹਾੜਾਂ ਵੱਲ ਨੂੰ ਜਿਹੜੇ ਲੋਕ ਜਾਂਦੇ ਨੇ ਤੇ ਵਾਧੂ ਕੈਸ਼ ਹੁਣ ਤੁਸੀਂ ਨਹੀਂ ਲੈ ਕੇ ਜਾ ਸਕਦੇ, ਵਾਧੂ ਲਿਕਰ ਬੋਟਲਸ ਯਾਨੀ ਕਿ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਉਹ ਨਹੀਂ ਲੈ ਕੇ ਜਾ ਸਕਦੇ। ਜਿਵੇਂ ਕਿ ਲੋਕ ਜਾਂ ਫਿਰ ਨੌਜਵਾਨ ਜਿਹੜੇ ਨੇ ਉਹ ਥੋੜਾ ਗੈਟ ਟੂਗੇਦਰ ਕਰਨ ਜਾਂਦੇ ਨੇ ਬਾਹਰ ਕਿ ਇੰਜੋਇਮੈਂਟ ਦੇ ਲਈ ਵਾਧੂ ਕੈਸ਼ ਜਾਂ ਫਿਰ ਸ਼ਰਾਬ ਲੈ ਕੇ ਜਾਂਦੇ ਨੇ ਪਾਰਟੀ ਕਰਨ ਦੇ ਲਈ, ਉੱਥੇ ਇੰਜੋਏ ਕਰਨ ਦੇ ਲਈ। ਤੇ ਹੁਣ ਇਹ ਸਖਤ ਹੁਕਮ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਤੇ ਜੇਕਰ ਤੁਸੀਂ ਹੁਣ ਵੱਧ ਕੈਸ਼ ਜਾਂ ਫਿਰ ਦਾਰੂ ਉੱਥੇ ਲੈ ਕੇ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਕਿਉਂਕਿ ਹੁਣ ਨਾਕਾਬੰਦੀ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਕੀਤੀ ਜਾਵੇਗੀ, ਜਿਸ ਕਾਰਨ ਸੈਲਾਨੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਜਿਹੜੀ ਇਹ ਤੁਹਾਡੇ ਲਈ ਹੁਣ ਪ੍ਰੋਬਲਮ ਵੀ ਜਿਹੜੀ ਖੜੀ ਹੋ ਸਕਦੀ ਹੈ। ਤਾਂ ਉਸ ਤੋਂ ਪਹਿਲਾਂ ਹੀ ਤੁਹਾਨੂੰ ਸੁਚੇਤ ਕਰ ਦੇਣਾ ਚਾਹੁੰਦੇ ਹਾਂ ਕਿ ਆਪਣੇ ਨਾਲ ਜਿਹੜੇ ਸੈਲਾਨੀ ਵਾਧੂ ਨਕਦੀ ਤੇ ਸ਼ਰਾਬ ਲੈ ਕੇ ਆਉਂਦੇ ਨੇ ਉਹਨਾਂ ਦੇ ਲਈ ਹੁਣ ਵੱਡੀ ਇਹ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਚੋਣ ਜ਼ਾਬਤੇ ਦੌਰਾਨ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਸੈਲਾਨੀ ਜਿਹੜੇ ਨੇ ਆ ਕੁਝ ਜਿਹੜਾ ਉੱਥੇ ਵਾਧੂ ਸਮਾਨ ਲੈ ਕੇ ਜਾਂਦੇ ਨੇ। ਤਾਂ ਇਹ ਗੱਲ ਹਿਮਾਚਲ ਪ੍ਰਦੇਸ਼ ਪੁਲਿਸ ਦੇ ਡੀਜੀਪੀ ਸੰਜੇ ਕੁੰਡੂ ਨੇ ਸ਼ੁੱਕਰਵਾਰ ਨੂੰ ਮੰਡੀ ਸੈਂਟਰਲ ਜ਼ੋਨ ਦੇ ਨਾਲ ਸੰਬੰਧਿਤ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਮਗਰੋਂ ਮੰਡੀ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਖੀ ਹੈ। ਤੇ ਡੀਜੀਪੀ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਨਿਗਰਾਨੀ ਰੱਖੀ ਜਾ ਰਹੀ ਹੈ ਤਾਂ ਜੋ ਸੋਸ਼ਲ ਮੀਡੀਆ ਤੇ ਚੋਣਾਂ ਸੰਬੰਧੀ ਕੋਈ ਅਸ਼ਲੀਲ ਤੇ ਇਤਰਾਜ਼ਯੋਗ ਟਿੱਪਣੀਆਂ ਨਾ ਹੋਣ ਤੇ ਅਜਿਹਾ ਕਰਨ ਵਾਲਿਆਂ ਵਿਰੁੱਧ ਪੁਲਿਸ ਸਖਤ ਕਾਰਵਾਈ ਵੀ ਕਰੇਗੀ। ਤੇ ਹੁਣ ਇਹ ਸਖਤ ਹੁਕਮ ਸਰਕਾਰ ਦੇ ਵੱਲੋਂ ਜਾਰੀ ਕਰ ਦਿੱਤੇ ਗਏ ਨੇ ਤੇ ਜੇਕਰ ਤੁਸੀਂ ਹੁਣ ਵੱਧ ਕੈਸ਼ ਜਾਂ ਫਿਰ ਦਾਰੂ ਉੱਥੇ ਲੈ ਕੇ ਜਾਂਦੇ ਹੋ ਤਾਂ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ, ਕਿਉਂਕਿ ਹੁਣ ਨਾਕਾਬੰਦੀ ਦੌਰਾਨ ਵੱਖ-ਵੱਖ ਥਾਵਾਂ ਦੇ ਉੱਤੇ ਚੈਕਿੰਗ ਕੀਤੀ ਜਾਵੇਗੀ, ਜਿਸ ਕਾਰਨ ਸੈਲਾਨੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਜਿਹੜੀ ਇਹ ਤੁਹਾਡੇ ਲਈ ਹੁਣ ਪ੍ਰੋਬਲਮ ਵੀ ਜਿਹੜੀ ਖੜੀ ਹੋ ਸਕਦੀ ਹੈ। ਤਾਂ ਉਸ ਤੋਂ ਪਹਿਲਾਂ ਹੀ ਤੁਹਾਨੂੰ ਸੁਚੇਤ ਕਰ ਦੇਣਾ ਚਾਹੁੰਦੇ ਹਾਂ ਕਿ ਆਪਣੇ ਨਾਲ ਜਿਹੜੇ ਸੈਲਾਨੀ ਵਾਧੂ ਨਕਦੀ ਤੇ ਸ਼ਰਾਬ ਲੈ ਕੇ ਆਉਂਦੇ ਨੇ ਉਹਨਾਂ ਦੇ ਲਈ ਹੁਣ ਵੱਡੀ ਇਹ ਚੇਤਾਵਨੀ ਜਾਰੀ ਕਰ ਦਿੱਤੀ ਗਈ ਹੈ, ਕਿਉਂਕਿ ਚੋਣ ਜ਼ਾਬਤੇ ਦੌਰਾਨ ਬਾਹਰਲੇ ਸੂਬਿਆਂ ਤੋਂ ਆਉਣ ਵਾਲੇ ਸੈਲਾਨੀ ਜਿਹੜੇ ਨੇ ਆ ਕੁਝ ਜਿਹੜਾ ਉੱਥੇ ਵਾਧੂ ਸਮਾਨ ਲੈ ਕੇ ਜਾਂਦੇ ਨੇ। ਤਾਂ ਇਹ ਗੱਲ ਹਿਮਾਚਲ ਪ੍ਰਦੇਸ਼ ਪੁਲਿਸ ਦੇ ਡੀਜੀਪੀ ਸੰਜੇ ਕੁੰਡੂ ਨੇ ਸ਼ੁੱਕਰਵਾਰ ਨੂੰ ਮੰਡੀ ਸੈਂਟਰਲ ਜ਼ੋਨ ਦੇ ਨਾਲ ਸੰਬੰਧਿਤ ਜ਼ਿਲ੍ਹਿਆਂ ਦੇ ਵਿੱਚ ਚੋਣਾਂ ਸੰਬੰਧੀ ਤਿਆਰੀਆਂ ਦਾ ਜਾਇਜ਼ਾ ਲੈਣ ਮਗਰੋਂ ਮੰਡੀ ਦੇ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਆਖੀ ਹੈ। ਤੇ ਡੀਜੀਪੀ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਹਰ ਜ਼ਿਲ੍ਹੇ ਦੇ ਵਿੱਚ ਨਿਗਰਾਨੀ ਰੱਖੀ ਜਾ ਰਹੀ ਹੈ ਤਾਂ ਜੋ ਸੋਸ਼ਲ ਮੀਡੀਆ ਤੇ ਚੋਣਾਂ ਸੰਬੰਧੀ ਕੋਈ ਅਸ਼ਲੀਲ ਤੇ ਇਤਰਾਜ਼ਯੋਗ ਟਿੱਪਣੀਆਂ ਨਾ ਹੋਣ ਤੇ ਅਜਿਹਾ ਕਰਨ ਵਾਲਿਆਂ ਵਿਰੁੱਧ ਪੁਲਿਸ ਸਖਤ ਕਾਰਵਾਈ ਵੀ ਕਰੇਗੀ।